ਰੰਗ ਬਰੰਗੀ ਦੁਨੀਆ ਜੀ ਤੇ ਰੰਗ ਬਰੰਗੇ ਲੋਕ ਨੇ, ਕਈ ਚੰਗੇ ਨੇ, ਕਈ ਮਾੜੇ ਨੇ। ਤੇ ਆਪਾਂ ਗੱਲ ਕਰ ਰਹੇ ਹਾਂ ਇੱਕ ਵਕੀਲ ਦੀ, ਜਿਹੜਾ ਕਿ ਠੱਗ ਨਿਕਲਿਆ, ਜਿਹਦੇ ਉੱਪਰ ਦੋਸ਼ ਲੱਗੇ ਨੇ ਠੱਗੀ ਮਾਰਨ ਦੇ। ਜਿਵੇਂ ਕਿ ਅਸੀਂ ਰੰਗ ਬਰੰਗੀ ਦੁਨੀਆ ਦੀ ਗੱਲ ਕੀਤੀ ਹੈ, ਰੰਗ ਬਰੰਗੇ ਲੋਕਾਂ ਦੀ ਗੱਲ ਕੀਤੀ ਹੈ, ਤੇ ਕਈ ਸ਼ਾਇਦ ਯਾਰ ਦੋਸਤ ਮਿੱਤਰ ਸੋਚਦੇ ਹੋਣਗੇ ਕਿ ਵਕੀਲਾਂ ਦੀ ਜਿਹੜੀ ਡਰੈਸ ਹੈ, ਕਾਲਾ ਕੋਟ ਹੈ, ਉਹ ਤਾਂ ਸਾਰੇ ਹੀ ਵਕੀਲਾਂ ਦਾ ਇੱਕੋ ਹੁੰਦਾ ਕਾਲੇ ਰੰਗ ਦਾ। ਪਰ ਉਸ ਕਾਲੇ ਰੰਗ ਦੇ ਕੋਟ ਦੇ ਵਿੱਚ ਵੀ ਕਈ ਰੰਗਾਂ ਦੇ ਵਕੀਲ ਨੇ। ਕੁਝ ਕੁ ਵਕੀਲ, ਪਰ ਬਹੁਤ ਘੱਟ ਹੁੰਦੇ ਨੇ, ਰੇਅਰ ਹੁੰਦੇ ਨੇ, ਜਿਹੜੇ ਕਈ ਵਾਰੀ ਕਈ ਕਲਾਇੰਟਾਂ ਦੇ ਨਾਲ ਠੱਗੀ ਵੀ ਮਾਰ ਲੈਂਦੇ ਨੇ। ਕਲਾਇੰਟਾਂ ਨੂੰ ਬਹੁਤ ਜ਼ਿਆਦਾ ਝੂਠ ਬੋਲਦੇ ਨੇ, ਵਿਸ਼ਵਾਸ ਦੇ ਵਿੱਚ ਲੈ ਲੈਂਦੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਕਿ ਫਲਾਣਾ ਜੱਜ ਸਾਡਾ ਰਿਸ਼ਤੇਦਾਰ ਹੈ ਜੀ, ਸਾਡਾ ਚਾਚਾ ਹੈ, ਸਾਡਾ ਤਾਇਆ ਹੈ, ਸਾਡਾ ਫਰੈਂਡ ਹੈ, ਫਲਾਣੇ ਜੱਜ ਨਾਲ ਸਾਡੀ ਸਿੱਧੀ ਗੱਲ ਹੈ। ਕਈ ਵਾਰ ਇੱਦਾਂ ਦੀਆਂ ਗੱਲਾਂ ਬਾਤਾਂ ਕਰਕੇ ਵੀ ਕਲਾਇੰਟ ਤੋਂ ਪੈਸੇ ਲੈ ਲੈਂਦੇ ਨੇ। ਅਤੇ ਕਈ ਵਾਰੀ ਪੋਲ ਫਿਰ ਤਾਂ ਖੁੱਲ੍ਹ ਜਾਂਦੀ ਹੈ ਜਦੋਂ ਕੰਮ ਨਹੀਂ ਹੁੰਦਾ, ਜਦੋਂ ਰਿਲੀਫ ਨਹੀਂ ਮਿਲਦਾ। ਜੇ ਰਿਲੀਫ ਮਿਲ ਜੇ, ਕੰਮ ਹੋ ਜੇ, ਤਾਂ ਪੈਸੇ ਹਜ਼ਮ ਹੋ ਜਾਂਦੇ ਨੇ, ਨਹੀਂ ਤਾਂ ਫਿਰ ਪੁਆੜਾ ਪੈ ਜਾਂਦਾ, ਪੰਗਾ ਪੈ ਜਾਂਦਾ। ਹਰ ਇੱਕ court ਕਚਹਿਰੀ ਦੇ ਵਿੱਚ ਕੋਈ ਨਾ ਕੋਈ ਵਕੀਲ ਇਹੋ ਜਿਹਾ ਹੁੰਦਾ ਹੈਗਾ ਜਿਹੜਾ ਲੋਕਾਂ ਨਾਲ, ਕਲਾਇੰਟਾਂ ਨਾਲ ਠੱਗੀ ਮਾਰਦਾ, ਧੋਖਾਧੜੀ ਕਰਦਾ, ਪੈਸੇ ਬਣਾਉਂਦਾ, ਬੇਈਮਾਨੀ ਕਰਦਾ। ਅਤੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਜਿਹੜਾ ਉਹ ਚੰਡੀਗੜ੍ਹ ਦਾ ਸਾਹਮਣੇ ਆਇਆ। ਚੰਡੀਗੜ੍ਹ ਦੇ ਵਿੱਚ ਇੱਕ ਕੋਈ ਵਕੀਲ ਹੈ ਜਿਸ 'ਤੇ ਇਹ ਦੋਸ਼ ਲੱਗੇ ਨੇ ਕਿ ਉਸਨੇ ਕਲਾਇੰਟ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਇਹ ਕਹਿ ਕੇ ਕਿ ਉਸ ਦੀ ਜੱਜ ਦੇ ਨਾਲ ਸਿੱਧੀ ਗੱਲਬਾਤ ਹੈ, ਵੀ ਆਪਣਾ ਕੰਮ ਤਾਂ ਬਸ ਹੋਇਆ ਸਮਝ, ਇੱਕ ਵਾਰੀ case ਲਗਾਉਣ ਦੀ ਦੇਰ ਹੈ। ਵਿਸ਼ਵਾਸ ਦੇ ਵਿੱਚ ਲੈ ਕੇ ਕਲਾਇੰਟ ਨੂੰ ਉਸ ਤੋਂ ਠੱਗ ਲਏ 3,02,000 ਰੁਪਏ। punjab ਦੇ ਲੋਹਗੜ੍ਹ ਦਾ ਇਹ ਕਲਾਇੰਟ ਹੈ ਜਿਹੜਾ ਨਿਵਾਸੀ ਹੈ, ਰਹਿਣ ਵਾਲਾ ਹੈ, ਅਤੇ 3,02,000 ਰੁਪਏ ਦੀ ਠੱਗੀ ਵੱਜੀ ਹੈ ਇਸ ਦੇ ਨਾਲ। ਅਤੇ ਇਹ ਜਿਹੜਾ ਕਲਾਇੰਟ ਹੈ, ਇਸਨੇ ਜਿਹੜਾ ਦੋਸ਼ ਲਗਾਇਆ ਗਾ, ਇਹ ਲਗਾਇਆ ਕਿ ਮੈਤੋਂ ਇਹ ਕਹਿ ਕੇ ਪੈਸੇ ਲੈ ਲਏ ਕਿ ਜੱਜ ਦੇ ਨਾਲ ਆਪਣੀ ਸਿੱਧੀ ਗੱਲ ਹੈ, ਵੀ ਆਪਣਾ ਕੰਮ ਹੈ ਜਿਹੜਾ ਉਹ 100% ਹੋ ਜੂਗਾ, ਅਤੇ ਵੀ ਜਿਹੜਾ ਅਦਾਲਤ ਦੇ ਵਿੱਚ ਜੱਜ ਹੈ, ਜੱਜ ਸਾਹਿਬ ਨੇ ਜਿਹੜੇ, ਉਹ ਚੰਗੀ ਤਰ੍ਹਾਂ ਆਪਾਂ ਨੂੰ ਜਾਣਦੇ ਨੇ, ਪਹਿਚਾਣਦੇ ਨੇ, ਆਪਣਾ ਪੂਰਾ ਨਾਮ ਹੈ, ਹੋਰ ਬਹੁਤ ਸਾਰੀਆਂ ਗੱਪਾਂ ਮਾਰੀਆਂ। ਗੱਪਾਂ ਗੁੱਪਾਂ ਮਾਰ ਕੇ ਕਲਾਇੰਟ ਨੂੰ ਲੈ ਲਿਆ ਭਰੋਸੇ ਦੇ ਵਿੱਚ।
ਤੇ ਨਾਲ ਟਾਈਮ ਵੀ ਦੇਤਾ ਕਿ 8 ਮਹੀਨਿਆਂ ਦੇ ਅੰਦਰ ਅੰਦਰ ਫੈਸਲਾ ਹੋ ਜਾਊਗਾ, ਆਪਣਾ ਕੰਮ ਹੋ ਜਾਊਗਾ। ਤੇ ਦੋਸਤੋ, ਜਿਵੇਂ ਕਿ ਮੈਂ ਇੱਥੇ ਦੇਖ ਰਿਹਾ ਹਾਂ, ਇਹ ਜਿਹੜੀ ਇੱਕ latest news ਹੈਗੀ ਹੈ, khabar ਹੈਗੀ ਹੈ, ਜਿਹੜੇ consumer court ਹੁੰਦੇ ਨੇ, consumer court ਦਾ case ਹੈ। ਜਿਹੜਾ ਕਲਾਇੰਟ ਸੀਗਾ, ਉਹਨੇ ਕਾਰ ਖਰੀਦੀ ਸੀਗੀ, ਜਿਮਨੀ ਕਾਰ ਹੈ ਜਿਹੜੀ, ਤੇ ਕਾਰ ਦੇ ਵਿੱਚ ਕੋਈ ਨੁਕਸ ਨਿਕਲ ਗਿਆ, ਕੋਈ ਤਕਨੀਕੀ ਫਾਲਟ ਸੀਗਾ, ਤੇ ਫਿਰ ਉਸ ਕਲਾਇੰਟ ਨੇ ਚਾਹਿਆ ਕੰਪਨੀ ਦੇ ਖਿਲਾਫ case ਕਰਨਾ। ਤੇ case ਦਾਇਰ ਕਰਨ ਦੇ ਬਹਾਨੇ ਵਕੀਲ ਨੇ ਉਸ punjab ਦੇ ਲੋਹਗੜ੍ਹ ਨਿਵਾਸੀ ਤੋਂ 3,02,000 ਰੁਪਏ ਠੱਗ ਲਏ। ਤੇ ਜਿਹੜੀ case ਦੀ ID ਦਿੱਤੀ, ਜਿਵੇਂ ਕਿ ਸਾਨੂੰ Punjab and Haryana High Court ਦੇ ਵਿੱਚ ਜਦੋਂ case ਫਾਈਲ ਕਰਦੇ ਹਾਂ, ਡਾਇਰੀ ਨੰਬਰ ਮਿਲਦਾ ਹੈ। ਅਸੀਂ ਕਲਾਇੰਟ ਨੂੰ ਕਈ ਵਾਰੀ ਡਾਇਰੀ ਨੰਬਰ ਦੇ ਦਿੰਦੇ ਹਾਂ, ਔਨਲਾਈਨ ਚੈੱਕ ਕਰ ਸਕਦਾ ਕਲਾਇੰਟ, ਫਿਰ ਔਨਲਾਈਨ ਸ਼ੋਅ ਹੋਣ ਲੱਗ ਜਾਂਦਾ case. ਉਸ ਵਕੀਲ ਨੇ ਕਲਾਇੰਟ ਨੂੰ ਜਿਹੜੀ ID ਦਿੱਤੀ, ਉਹ ਵੀ ਫਿਰ ਜਾਅਲੀ ਨਿਕਲੀ। ਜਿਵੇਂ ਅਸੀਂ ਡਾਇਰੀ ਨੰਬਰ ਦਿੰਦੇ ਹਾਂ case ਦਾ। ਫਿਰ ਕਲਾਇੰਟ ਦੇ ਵੱਲੋਂ, ਸ਼ਿਕਾਇਤਕਰਤਾ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਕੀਤੀ ਗਈ, ਸੈਕਟਰ 19 ਦੇ ਥਾਣੇ ਦੇ ਵਿੱਚ। ਫਿਰ ਇੱਕ ਅਮਰਾਵਤੀ ਇਨਕਲੇਵ ਦੇ ਰਹਿਣ ਵਾਲੇ ਵਕੀਲ ਸਾਹਿਬ ਨੇ, ਲੋਹਗੜ੍ਹ ਦਾ ਜਿਹੜਾ ਇਹ ਨਿਵਾਸੀ ਸੀਗਾ ਕਲਾਇੰਟ ਗੁਰਵਿੰਦਰ ਸਿੰਘ, ਉਹਨੇ ਕਿਹਾ ਕਿ 10 ਨਵੰਬਰ 2023 ਨੂੰ ਉਹਨੇ ਜਿਮਨੀ ਕਾਰ ਖਰੀਦੀ ਸੀਗੀ, ਜਿਸ ਦੇ ਵਿੱਚ ਫਿਰ ਕੋਈ ਤਕਨੀਕੀ ਨੁਕਸ ਪੈ ਗਿਆ, ਪਾਇਆ ਗਿਆ। ਫਿਰ ਉਹਨੇ case ਕਰਨ ਦੀ ਸੋਚੀ, consumer court ਵਿੱਚ ਜਾਣ ਦੀ ਸੋਚੀ, case ਦਾਇਰ ਕਰਨ ਦਾ ਫੈਸਲਾ ਕੀਤਾ। ਫਿਰ ਉਹਨੂੰ ਵਕੀਲ ਸਾਹਿਬ ਮਿਲ ਗਏ ਤੇ ਫਿਰ ਉਹਨਾਂ ਨੇ ਭਰੋਸੇ ਦੇ ਵਿੱਚ ਲੈ ਕੇ ਕਿ ਜੱਜ ਨਾਲ ਜਾਣ ਪਹਿਚਾਣ ਹੈ, ਸਿੱਧੀ ਗੱਲ ਹੈ, 8 ਮਹੀਨਿਆਂ 'ਚ ਕੰਮ ਹੋ ਜੂ, 3,02,000 ਰੁਪਈਆ ਠੱਗ ਲਿਆ। ਤੇ ਫਿਰ 26 ਮਾਰਚ ਕਹਿੰਦਾ 2024 ਦੀ ਗੱਲ ਹੈ ਕਿ ਉਹਨੇ ਗੂਗਲ ਪੇ ਕੀਤੇ ਸੀਗੇ ਪੈਸੇ 22,000 ਰੁਪਏ ਔਨਲਾਈਨ। ਤੇ ਫਿਰ ਇਸ ਤੋਂ ਬਾਅਦ 2,80,000 ਰੁਪਏ ਕਹਿੰਦਾ ਵਕੀਲ ਨੇ ਫਿਰ ਹੋਰ ਲੈ ਲਏ। ਜਿਹੜੀ case ਦੀ ID ਦਿੱਤੀ ਸੀ, ਉਹ ਵੀ ਜਾਅਲੀ ਨਿਕਲ ਆਈ। ਕਹਿੰਦਾ ਜੀ case ਫਾਈਲ ਕਰਤਾ, case ਦਾਇਰ ਹੋ ਗਿਆ ਤੇ ਜਲਦੀ ਹੀ ਆਪਣਾ ਕੰਮ ਹੋ ਜਾਊਗਾ, ਆਨੇ ਬਹਾਨੇ ਲਾਉਂਦਾ ਰਿਹਾ। ਪਰ ਜਦੋਂ ਕਲਾਇੰਟ ਨੇ ਜਾਂਚ ਪੜਤਾਲ ਕੀਤੀ ਤਾਂ ਫਿਰ case ਦੀ ਜਿਹੜੀ ID ਸੀ, ਉਹ ਵੀ ਜਾਅਲੀ ਨਿਕਲ ਆਈ। ਤੇ ਇਸੇ ਤਰ੍ਹਾਂ ਕੁਝ ਕੁ ਟਾਈਮ ਮੂਰਖ ਬਣਾਉਂਦਾ ਰਿਹਾ ਤੇ ਕਦੇ ਕਹਿ ਦਿਆ ਕਰੇ ਮੈਂ ਸ਼ਹਿਰ ਤੋਂ ਬਾਹਰ ਹਾਂ, ਕਦੇ ਬਿਜ਼ੀ ਹਾਂ, ਇਹ ਵੋ ਪਤਾ ਨਹੀਂ ਕੀ ਕੁਝ ਕਹਿੰਦਾ ਰਿਹਾ। ਅੰਤ ਦੇ ਵਿੱਚ ਜਦੋਂ ਦਬਾਅ ਵਧਿਆ, ਪ੍ਰੈਸ਼ਰ ਵਧਿਆ, ਤਾਂ ਵਕੀਲ ਨੇ ਫਿਰ ਇੱਕ ਜਾਅਲੀ ID ਭੇਜੀ, case ਦਾ ਨੰਬਰ ਭੇਜਿਆ। ਜਦੋਂ ਔਨਲਾਈਨ ਚੈੱਕ ਕੀਤਾ ਤਾਂ ਫਿਰ ਉਹ ਲੱਭਿਆ ਨਹੀਂ ਹੈਗਾ। ਤੇ ਇਹ ਤਾਂ ਦੋਸਤੋ ਹੈਗੀ ਸੀ ਇੱਕ ਵੀਡੀਓ ਤੁਹਾਨੂੰ ਸੁਚੇਤ ਕਰਨ ਦੇ ਲਈ ਕਿ ਤੁਸੀਂ ਵੀ ਸੁਚੇਤ ਰਿਹਾ ਕਰੋ, ਚੰਗੀ ਤਰ੍ਹਾਂ ਚੈੱਕ ਕਰ ਲਿਆ ਕਰੋ ਵੀ ਇਹ ਵਕੀਲ ਹੈਗਾ ਵੀ ਹੈ ਜਾਂ ਨਹੀਂ, ਕਿਉਂਕਿ ਕਈ ਤਾਂ ਵਕੀਲ ਨਹੀਂ ਹੁੰਦੇ। ਪਿੱਛੇ ਜੇ ਖਬਰਾਂ ਦੇ ਵਿੱਚ ਵੀ ਆਉਂਦਾ ਰਿਹਾ ਕਿ ਗੁੜਗਾਉਂ ਹਾਈ court ਨੇ ਉੱਤਰਾਖੰਡ ਹਾਈ court ਨੇ, ਬਾਰ ਐਸੋਸੀਏਸ਼ਨ ਨੇ ਇੱਕ ਨਿਯਮ ਲਾਗੂ ਕੀਤਾ ਹੈ ਕਿ ਵਾਈਟ ਕਮੀਜ਼ ਅਤੇ ਜਿੱਦਾਂ ਬਲੈਕ ਪੈਂਟ ਹੈ, ਮੇਨ ਤਾਂ ਵਾਈਟ ਕਮੀਜ਼ ਦੀ ਗੱਲ ਹੈ ਕਿ ਉਹਨਾਂ ਨੇ ਵਕੀਲਾਂ ਤੋਂ ਬਿਨਾਂ ਹੋਰ ਲੋਕਾਂ ਦੇ ਲਈ, ਹੋਰ ਜਿਹੜੇ ਕਈ ਮੁਨਸ਼ੀ ਹੁੰਦੇ ਨੇ ਜਾਂ ਹੋਰ ਹੁੰਦੇ ਨੇ, ਉਹਨਾਂ ਦੇ ਲਈ ਬੰਦ ਕਰ ਦਿੱਤਾ ਹੈ ਕਿ ਉਹ court ਦੇ ਵਿੱਚ ਵਕੀਲਾਂ ਵਰਗੀ ਡਰੈਸ ਨਾ ਪਾਉਣ, ਕਿਉਂਕਿ ਕਲਾਇੰਟ ਨੂੰ ਪਤਾ ਨਹੀਂ ਹੁੰਦਾ ਵੀ ਇਹ ਵਕੀਲ ਹੈ ਜਾਂ ਨਹੀਂ ਹੈਗਾ। ਭਰੋਸੇ ਦੇ ਵਿੱਚ ਕਈ ਲੋਕ ਫਿਰ ਲੈ ਕੇ ਠੱਗੀ ਵੀ ਮਾਰ ਲੈਂਦੇ ਨੇ, ਵਕੀਲ ਬਣਨ ਦੀ ਕੋਸ਼ਿਸ਼ ਕਰਦੇ ਨੇ, ਆਪਣੇ ਆਪ ਨੂੰ ਵਕੀਲ ਪੇਸ਼ ਕਰਦੇ ਨੇਗੇ ਕਲਾਇੰਟ ਦੇ ਸਾਹਮਣੇ। ਕਲਾਇੰਟ ਨੂੰ ਪਤਾ ਨਹੀਂ ਹੁੰਦਾ, ਜਦੋਂ ਉਹ ਵਕੀਲ ਵਰਗੀ ਡਰੈਸ ਦੇਖਦੇ ਨੇ ਤਾਂ ਫਿਰ ਉਹਨਾਂ ਦੇ ਨਾਲ ਠੱਗੀ ਵੱਜ ਜਾਂਦੀ ਹੈ। ਇਸੇ ਕਰਕੇ ਉਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਹੁੰਦੀ ਹੈ, ਕਿਉਂਕਿ ਜਦੋਂ ਉਹ court ਦੇ ਵਿੱਚ ਆਉਂਦੇ ਨੇ ਤਾਂ ਉਹ ਡਾਇਰੈਕਟਰੀ ਚੈੱਕ ਕਰ ਸਕਦੇ ਨੇ। ਡਾਇਰੈਕਟਰੀ ਦੇ ਵਿੱਚ ਵਕੀਲ ਦਾ ਨਾਮ, ਵਕੀਲ ਦਾ ਨੰਬਰ, ਵਕੀਲ ਦਾ ਐਡਰੈਸ, ਕਿੱਥੇ ਬੈਠਦਾ ਹੈ, ਕਿੱਥੇ ਰਹਿੰਦਾ ਹੈ, ਉਹਦੀ ਫੋਟੋ, ਸਾਰਾ ਕੁਝ ਡਾਇਰੈਕਟਰੀ ਦੇ ਵਿੱਚ ਹੁੰਦਾ ਹੈ, ਜਿਹੜੇ ਪੱਕੇ ਵਕੀਲ ਹੁੰਦੇ ਨੇ, ਸਿੱਧਾ ਪੰਜਾਬੀ 'ਚ ਇਹ ਕਹਿ ਲਓ। ਜੇ ਤੁਹਾਨੂੰ ਉਸ ਡਾਇਰੈਕਟਰੀ ਦੇ ਵਿੱਚ ਉਸ ਵਕੀਲ ਦਾ ਨਾਮ ਨਹੀਂ ਮਿਲਦਾ ਤਾਂ ਇਹਦਾ ਮਤਲਬ ਇਹ ਹੈ ਕਿ ਹੋਰ ਜਾਂਚ ਕਰਨ ਦੀ ਜ਼ਰੂਰਤ ਹੈ। ਅਤੇ ਜਾਂ ਫਿਰ ਤੁਸੀਂ ਜਿਹੜੇ court ਦੇ ਵਿੱਚ case ਫਾਈਲ ਹੁੰਦੇ ਨੇ, ਉਸ ਵਕੀਲ ਦਾ ਨਾਮ ਭਰ ਕੇ ਵੀ ਤੁਸੀਂ ਉਸ ਵਕੀਲ ਦਾ ਕੰਮ ਦੇਖ ਸਕਦੇ ਹੋ ਕਿ ਉਹ ਇੱਥੇ case ਫਾਈਲ ਕਰਦਾ ਹੈ, case ਲੜਦਾ ਹੈ ਕਿ ਨਹੀਂ, ਉਹਦੇ ਨਾਮ 'ਤੇ case ਚੱਲ ਰਹੇ ਨੇ ਜਾਂ ਨਹੀਂ। ਜਾਂ ਫਿਰ ਜਿਹੜੇ ਹੋਰ ਭਰੋਸੇਯੋਗ ਵਕੀਲ ਹੁੰਦੇ ਨੇ court ਦੇ ਵਿੱਚ, ਉਹਨਾਂ ਤੋਂ ਵੀ ਪਤਾ ਕੀਤਾ ਜਾ ਸਕਦਾ ਹੈ। ਇਸ ਤਰ੍ਹਾਂ ਦੀਆਂ ਕੁਝ ਗੱਲਾਂ ਬਾਤਾਂ ਸੀਗੀਆਂ ਤੁਹਾਨੂੰ ਸੁਚੇਤ ਕਰਨ ਦੇ ਲਈ। ਅਤੇ ਜੇ ਹੋਰ ਵੀ ਕੋਈ ਸਵਾਲ ਹੈਗਾ ਤੁਹਾਡੇ ਮਨ ਦੇ ਵਿੱਚ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਜਾਂ ਸਿੱਧਾ WhatsApp 'ਤੇ ਜਾਂ ਸਿੱਧਾ ਫੋਨ ਵੀ ਕਰ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।